ਹਾਂਜੀ, ਆ ਦੇਖ ਸਕਦੇ ਹੋ ਤੁਸੀਂ rampura ਫੂਲ ਦਾ ਹਾਲ। ਨਗਰ ਕੌਂਸਲ ਨੇ ਆਪ ਹੀ ਲਿਖ ਕੇ ਲਾਇਆ ਹੋਇਆ ਕਿ ਇੱਥੇ ਕੂੜਾ ਸੁੱਟਣਾ ਮਨ੍ਹਾ, ਪਰ ਆਪ ਹੀ ਨਗਰ ਕੌਂਸਲ ਦੇ ਵਰਕਰ ਇੱਥੇ ਆਪ ਹੀ ਕੂੜਾ ਸੁੱਟ ਜਾਂਦੇ ਨੇ। ਕੋਲੇ ਦੁਕਾਨਾਂ ਨੇ, ਕੰਮ ਕਰਨਾ ਕਿੰਨਾ ਔਖਾ ਹੁੰਦਾ, ਦੂਰ ਤੱਕ ਸਮੈਲ ਜਾਂਦੀ ਹੈ ਇਸ ਕੂੜੇ ਦੀ। ਇਹ ਨਗਰ ਕੌਂਸਲ ਨੂੰ ਚਾਹੀਦਾ ਕਿ ਕੂੜਾ ਇੱਥੇ ਨਾ ਹੀ ਸੁੱਟਿਆ ਜਾਵੇ। ਆਪ ਹੀ ਲਿਖ ਕੇ ਲਾਇਆ ਹੋਇਆ ਕੂੜਾ ਸੁੱਟਣਾ ਮਨ੍ਹਾ ਹੈ, ਪਰ ਆਪ ਹੀ ਨਗਰ ਕੌਂਸਲ ਦੇ ਵਰਕਰ ਇੱਥੇ ਕੂੜਾ ਸੁੱਟ ਜਾਂਦੇ ਨੇ। ਇਹ ਤਸਵੀਰਾਂ ਨੇ ਚੌਂਕ ਦੀਆਂ। rampura ਫੂਲ ਦੇ ਵਿੱਚ ਚੌਂਕ 'ਚ ਦੇਖ ਲਵੋ ਤੁਸੀਂ ਕਿਸ ਤਰ੍ਹਾਂ ਕੂੜਾ ਇੱਥੇ ਖਿਲਰਿਆ ਹੋਇਆ ਕਿੰਨਾ, ਤੇ ਇਹਦੀ ਸਮੈਲ ਆਸੇ-ਪਾਸੇ ਦੁਕਾਨਦਾਰਾਂ ਨੂੰ ਸਹਿਣੀ ਪੈਂਦੀ ਹੈ। ਨਗਰ ਕੌਂਸਲ ਨੂੰ ਬੇਨਤੀ ਹੈ ਜੀ, ਇੱਥੇ ਕੂੜਾ ਨਾ ਸੁੱਟਿਆ ਕਰੋ। ਦੁਕਾਨਾਂ ਵਾਲਿਆਂ ਨੂੰ ਬਹੁਤ ਮੁਸ਼ਕਲ ਆਉਂਦੀ ਇਸ ਚੀਜ਼ ਦੀ। ਉਹ ਕਹਿੰਦੇ ਕਹਿ ਕਹਿ ਕੇ ਥੱਕ ਗਏ ਜੀ, ਸ਼ਿਕਾਇਤਾਂ ਵੀ ਕੀਤੀਆਂ, ਕਿੰਨੇ ਵਾਰ ਕਹਿ ਵੀ ਆਂਦਾ ਨਗਰ ਕੌਂਸਲ ਦੇ ਵਿੱਚ, ਪਰ ਦੁਕਾਨਦਾਰ ਕਹਿੰਦੇ ਅਸੀਂ ਅੱਕੇ ਵੇ ਹਾਂ, ਕੋਈ ਸੁਣਵਾਈ ਨਹੀਂ। ਇਹ ਨੇ ਨਗਰ ਕੌਂਸਲ ਦੇ ਹਾਲ ਕਿ ਦੋ ਤਿੰਨ ਵਾਰ, ਕਿੰਨੇ ਵਾਰ ਕਿਹਾ ਹੁੰਦਾ, ਪਰ ਫਿਰ ਵੀ ਸੁਣਵਾਈ ਨਹੀਂ। ਇਹਨਾਂ ਨੇ ਲਿਖ ਕੇ ਖੁਦ ਲਾਇਆ ਹੋਇਆ ਨਗਰ ਕੌਂਸਲ ਵੱਲੋਂ। ਜਦੋਂ ਆਪ ਹੀ ਨਹੀਂ ਰੂਲ ਫੋਲੋ ਕਰਦੇ, ਦੂਸਰਾ ਬੰਦਾ ਫੋਲੋ ਕਿੱਥੋਂ ਕਰੂ?